ਲੈ ਮਿੱਤਰੋ, ਇੱਕ ਗੱਡੀ ਹੋਰ ਜਾਣ ਲੱਗੀ ਹੈ, ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਆਪਣਾ ਕਿਹੜਾ ਜੀ?
ਮਾਲਪੁਰ ਜੀ, ਪਿੰਡ ਮਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ।
ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਡਿਸਕਵਰ ਮੋਟਰਸਾਈਕਲ ਆਪਾਂ ਤਿਆਰ ਕੀਤਾ। ਪੇਂਟ ਕੁਆਲਿਟੀ ਚੈੱਕ ਕਰ ਸਕਦੇ ਹੋ। ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਪੇਂਟ ਕੁਆਲਿਟੀ ਦਿਖਾਵਾਂਗੇ ਤੇ ਸਮਾਨ ਜਿਹੜਾ ਤੁਹਾਨੂੰ ਉਹ ਵੀ ਚੈੱਕ ਕਰਾਉਂਦੇ ਆ। ਲੈ ਵੀ ਜਾਣਾ ਵੀ ਕਾਫੀ ਦੂਰ ਹੈ ਤੇ ਬਾਈਆਂ ਨਾਲ ਵੀ ਗੱਲਬਾਤ ਕਰਾਵਾਂਗੇ, ਲੈਣ ਆਏ ਨੇ। ਪਹਿਲਾਂ ਸਾਰਾ ਮੋਟਰਸਾਈਕਲ ਚੈੱਕ ਕਰੋ। ਲੈ ਵੀ ਜਿਹੜੇ ਜਿਹੜੇ ਵੀਰ ਸਾਡੇ ਨਾਲ ਜੁੜੇ ਹੋਏ ਨੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਜ਼ਰੂਰ ਬਾਈ ਤੇ ਕਿੱਥੋਂ ਕਿੱਥੋਂ ਵੀਰ ਜੁੜੇ ਹੋਏ ਨੇ। ਤੇ ਜਿੰਨੇ ਵੀ ਵੀਰ ਲਾਈਵ ਵੀਡੀਓ ਦੇ ਵਿੱਚ ਆਪਣੇ ਨਾਲ ਜੁੜੇ ਹੋਏ ਨੇ, ਦੱਸੋ ਕਰਾਂ ਬਈ ਕਿਵੇਂ ਬਣ ਰਹੀ ਹੈ ਗੱਡੀ। ਲੈ ਓਕੇ ਦੀ ਰਿਪੋਰਟ ਕਰਤੀ ਗੱਡੀ, ਜਮਾ ਐ ਕੰਪਨੀ ਵਾਲੀ ਫੀਲਿੰਗ ਆਊਗੀ, ਐ ਨਹੀਂ ਹੈਗਾ ਵੀ ਤੁਹਾਨੂੰ ਵੀ ਮੋਟਰਸਾਈਕਲ ਤਿਆਰ ਹੋਇਆ ਹੈ। ਲੈ ਕਰੋ ਚੈੱਕ, ਸਾਰੇ ਪਾਸੇ ਲਾ ਦੇ ਮੁੰਡਿਓ।
ਕਿਹੜਾ ਮਾਡਲ ਹੈ?
ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ?
ਬਸ ਵਧੀਆ ਵੀਰ ਜੀ।
ਵਧੀਆ ਜੀ।
ਹਾਂਜੀ ਬਿਲਕੁਲ ਵਧੀਆ, ਬਿਲਕੁਲ ਬਹੁਤ ਵਧੀਆ ਜੀ, ਤਿਆਰ ਕੀਤੀ ਹੈ ਤੁਸੀਂ ਤੇ ਦਿਲ ਖੁਸ਼ ਹੋ ਗਿਆ ਜੀ।
ਕਿਵੇਂ ਬਣੀ ਗੱਡੀ? ਪੂਰਾ ਦਿਲ ਖੁਸ਼ ਹੋ ਗਿਆ ਜੀ।
ਇੱਕ ਸੌ ਅੱਸੀ ਕਿਲੋਮੀਟਰ ਤੋਂ ਚੱਲ ਕੇ ਆਏ ਜੀ, ਮਾਲਪੁਰ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਜੀ।
ਅੱਜ ਮਾਲਪੁਰ ਤੋਂ ਆਏ ਹੋ ਤੁਸੀਂ?
ਮਾਲਪੁਰ ਤੋਂ ਆਏ ਆ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਜੀ।
ਦੋ ਕਿਲੋਮੀਟਰ ਪੈ ਜਾਣਾ ਤੁਹਾਨੂੰ।
ਤੇ ਦੋ ਦੋ ਸੌ ਕਿਲੋਮੀਟਰ ਬਿਲਕੁਲ ਜੀ ਸਾਡਾ ਪੈ ਜਾਣਾ ਆ। ਤੇ ਬਸ ਅਸੀਂ ਐਡ ਦੇਖ ਕੇ ਤੁਹਾਡੀ ਆਏ ਸੀਗੇ।
ਅੱਛਾ ਅੱਛਾ ਜੀ,
ਜਿੰਨੇ ਵੀ ਮੇਰੇ ਵੀਰ ਆ, ਨੌਜਵਾਨ ਆ, ਜਿੰਨੇ ਵੀ ਨੇ ਪੁਰਾਣੇ ਮੋਟਰਸਾਈਕਲ ਤਿਆਰ ਕਰਾਉਣੇ ਸਾਡੇ ਵੀਰ, ਉਹਨਾਂ ਨੂੰ ਜ਼ਰੂਰ ਲਾਈਕ ਤੇ ਫੋਲੋ ਕਰੋ, ਇਹਨਾਂ ਨੂੰ ਮਿਲੋ। ਤੇ ਬੜਾ ਬੜਾ ਧੰਨਵਾਦ ਵੀਰ ਜੀ ਤੁਹਾਡਾ।
thank you ਜੀ, ਸ਼ੁਕਰੀਆ ਜੀ। ਲੈ ਵੀ ਆ ਬਾਈਆਂ ਦਾ ਮੋਟਰਸਾਈਕਲ ਤੇ ਤੇ ਬਾਈ ਬਹੁਤ ਖੁਸ਼ ਹੋਏ ਨੇ ਮੋਟਰਸਾਈਕਲ ਦੇਖ ਕੇ। ਬਾਕੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਬਈ, ਜਿੰਨੇ ਬਾਈ ਸਾਡੇ ਨਾਲ ਜੁੜੇ ਹੋਏ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਵੀਰ ਨੇ ਮੋਟਰਸਾਈਕਲ ਤਿਆਰ ਕਰਵਾਉਣਾ ਹੋਵੇ, ਸਾਨੂੰ ਸਵੇਰੇ ਅੱਠ ਤੋਂ ਨੌ ਵਜੇ ਤੱਕ ਕਾਲ ਲਾ ਸਕਦੇ ਹੋ, ਸਵੇਰੇ ਅੱਠ ਤੋਂ ਨੌ, ਕਿਉਂਕਿ ਦਿਨ ਦੇ ਵਿੱਚ ਕੰਮ ਕਰਦੇ ਹੁੰਦੇ ਆ, ਇਸ ਕਰਕੇ ਕਿਸੇ ਵੀਰ ਦਾ ਫੋਨ ਨਹੀਂ ਚੱਕਿਆ ਜਾਂਦਾ। ਬਹੁਤ ਵੀਰ ਕਹਿੰਦੇ ਨੇ ਯਾਰ ਫੋਨ ਨਹੀਂ ਚੱਕਿਆ ਜਾਂਦਾ, ਕਿਉਂਕਿ ਆ ਤੁਸੀਂ ਸਾਡੇ ਹੱਥ ਦੇਖ ਸਕਦੇ ਹੋ ਜੀ, ਕੰਮ ਦੇ ਵਿੱਚ ਇੰਨੇ ਬਿਜ਼ੀ ਹੁੰਦਾ, ਫੋਨ ਨਹੀਂ ਚੱਕ ਸਕਦੇ। ਲਓ ਜੀ, ਪੂਰਾ ਓਕੇ ਕਰਕੇ ਭੇਜਾਂਗੇ। ਤੇ ਗੱਡੀ ਵੀ ਆਈ ਖੜੀ ਆ ਉਧਰ, ਫਿਰ ਗੱਡੀ ਦੇ ਵਿੱਚ ਕਰਦੇ ਹਾਂ ਡਿਲੀਵਰ ਇਹਨੂੰ। ਲੈ ਮਿੱਤਰੋ, ਇੱਕ ਗੱਡੀ ਹੋਰ ਜਾਣ ਲੱਗੀ ਆ, ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਆਪਣਾ ਕਿਹੜਾ ਜੀ?
ਮਾਲਪੁਰ ਜੀ, ਪਿੰਡ ਮਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ।
ਮਾਲਪੁਰ। ਲੈ ਮਾਲਪੁਰ ਗੱਡੀ, ਖਾਸ ਮਾਲਪੁਰ।
ਖਾਸ ਮਾਲਪੁਰ ਜੀ।
ਲੈ ਮਾਲਪੁਰ ਜਾਣ ਲੱਗੇ ਗੱਡੀ ਡਿਸਕਵਰ, ਕਰੋ ਵੀ ਓਕੇ। ਲੈ ਵੀ ਧਿਆਨ ਨਾਲ ਮੁੰਡਿਓ, ਫਿੱਟਾ ਲਾਓ ਸਟੈਂਡ ਵੀ।
ਦੇਖ ਲਓ ਜਿੱਦਾਂ ਬੰਨਣਾ ਤੁਸੀਂ ਬੰਨ ਬੰਦ ਹੀ ਜਿੱਦਾਂ।
ਲੈ ਬੰਨੋ ਧਿਆਨ ਨਾਲ ਮੁੰਡਿਓ। ਆਇਆ ਕਰਾਂ ਵੀ ਤੇਰਾ ਰੋਜ਼ ਦਾ ਕੰਮ ਹੈ, ਭੱਜ ਕੇ ਆ ਜਾ। ਲੈ ਵੀ ਕਰਾਂ, ਡਰਾਈਵਰ ਡਰਦਾ ਗਰਮੀ ਤੋਂ। ਓਕੇ ਬਈ।